ਅੱਜ ਸਾਗ ਤੇ ਮੱਕੀ ਦੀ ਰੋਟੀ ਬਣਾਵਾਂਗੇ। ਸਾਗ ਬਣਾਉਣ ਦੇ ਸਟੈਪ ਤਾਂ ਘੱਟ ਆ, ਬਟ ਇਹਨੂੰ ਪਕਾਉਣ ਨੂੰ ਟਾਈਮ ਲੱਗ ਜਾਂਦਾ ਆ। ਸਾਗ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਲੈ ਲੈਣਾ ਆ। ਇਹ ਮੈਂ ਤਿੰਨ ਕਿੱਲੋ ਸਾਗ ਲਿਆ ਆ, ਗੰਦਲਾਂ ਨੂੰ ਅਲੱਗ ਕਰ ਲਿਆ ਆ। ਇਹਦੇ ਵਿੱਚ ਇੱਕ ਗੁੱਛੀ ਪਾਲਕ, ਇੱਕ ਗੁੱਛੀ ਬਾਥੂ ਪਾਉਣਾ ਆ। ਬਾਥੂ ਪਾਉਣ ਦੇ ਨਾਲ ਸਾਗ ਜਲਦੀ ਘੁਲ ਜਾਂਦਾ ਆ। ਗੰਦਲਾਂ ਦਾ ਛਿਲਕਾ ਉਤਾਰ ਲੈਣਾ ਆ। ਸਾਗ ਨੂੰ ਕੱਟ ਲਵਾਂਗੇ। ਸਾਗ ਨੂੰ ਬਰੀਕ ਕੱਟਣਾ ਆ। ਬਰੀਕ ਕੱਟਣ ਦੇ ਨਾਲ ਇਹਨੂੰ ਗ੍ਰਾਈਂਡ ਕਰਨ ਦੀ ਜਾਂ ਹੈਂਡ ਬਲੈਂਡਰ ਦੇ ਨਾਲ ਮੈਸ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਇਸ ਤਰ੍ਹਾਂ ਹੀ ਘੁਲ ਜਾਂਦਾ ਹੈ। ਸਾਗ ਨੂੰ ਜਦੋਂ ਕੁੱਕਰ ਦੇ ਵਿੱਚ ਪਾਉਣਾ ਆ, ਇਹਨੂੰ ਪੰਦਰਾਂ ਵੀਹ ਮਿੰਟ ਇਸ ਤਰ੍ਹਾਂ ਹੀ ਪਕਾਉਣਾ ਆ, ਢੱਕਣ ਨਹੀਂ ਲਗਾਉਣਾ। ਗੈਸ ਤੇ ਕੁੱਕਰ ਰੱਖਾਂਗੇ, ਡੇਢ ਲੀਟਰ ਪਾਣੀ ਪਾ ਦੇਣਾ ਆ। ਪਾਣੀ ਨੂੰ ਉਬਾਲਾ ਆਉਣ ਤੇ ਸਾਗ ਪਾਉਣਾ ਆ। ਸਾਗ ਨੂੰ ਕੜਛੀ ਦੇ ਨਾਲ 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 ਮਿਕਸ ਕਰੀ ਜਾਣਾ ਆ। ਵੀਹ ਮਿੰਟ ਹੋ ਗਏ ਸਾਗ ਨੂੰ ਪੱਕਦਿਆਂ। ਦੋ ਚਮਚ ਨਮਕ ਪਾ ਦੇਣਾ ਆ। ਪੰਦਰਾਂ ਵੀਹ ਕਲੀਆਂ ਲਸਣ ਦੀਆਂ ਪਾ ਦੇਣੀਆਂ ਆ। ਇਹਨਾਂ ਨੂੰ ਮਿਕਸ ਕਰਨ ਤੇ ਹੁਣ ਢੱਕਣ ਲਗਾ ਦਾਂਗੇ। ਤੀਹ ਮਿੰਟ ਪੱਕਣ ਲਈ ਰੱਖ ਦਿਆਂਗੇ। ਅੱਧਾ ਘੰਟਾ ਹੋ ਗਿਆ ਸਾਗ ਨੂੰ ਪੱਕਦਿਆਂ। ਇਹਦੇ ਵਿੱਚ ਕੁੱਟੀ ਹੋਈ ਹਰੀ ਮਿਰਚ ਪਾ ਦੇਣੀ ਦੋ ਚਮਚ। ਸਾਗ ਨੂੰ ਫੁੱਲ ਫਲੇਮ ਤੇ ਹੀ ਪਕਾਇਆ ਆ। ਇਹ ਸਾਗ ਹੁਣ ਘੁਲ ਗਿਆ ਆ। ਮਿਰਚਾਂ ਪਾਉਣ ਤੋਂ ਬਾਅਦ ਵਿੱਚ ਵੀਹ ਮਿੰਟ ਹੋਰ ਪਕਾਵਾਂਗੇ। ਇਹ ਜਿਹੜਾ ਸਾਗ ਦੇ ਵਿੱਚ ਪਾਣੀ ਆ, ਇਹ ਸੁੱਕ ਜਵੇ, ਬਾਅਦ ਵਿੱਚ ਮੱਕੀ ਦਾ ਆਟਾ ਪਾਉਣਾ ਆ। ਇਹ ਸਾਗ ਦੇ ਵਿੱਚੋਂ ਪਾਣੀ ਸੁੱਕ ਗਿਆ ਆ। ਇੱਕ ਕੌਲੀ ਮੱਕੀ ਦਾ ਆਟਾ ਲਿਆ ਆ। ਆਟੇ ਨੂੰ ਸਾਗ ਦੇ ਵਿੱਚ ਥੋੜ੍ਹਾ ਥੋੜ੍ਹਾ ਮਿਕਸ ਕਰਨਾ ਆ। ਇਹ ਮਦਨੀ ਦੀ ਡੰਡੀ ਵਾਲੀ ਸਾਈਡ ਦੇ ਨਾਲ ਆਟੇ ਨੂੰ ਮਿਕਸ ਕਰਨਾ ਆ। ਇਹ ਦੂਸਰੀ ਸਾਈਡ ਤੋਂ ਸਾਗ ਨੂੰ ਇਸ ਤਰ੍ਹਾਂ ਘੋਟ ਲੈਣਾ ਹੈ।
ਸਾਗ ਬਿਲਕੁਲ ਘੁਲ ਗਿਆ ਆ। ਇਹਦੇ ਵਿੱਚ ਗਰਮ ਪਾਣੀ ਪਾ ਦੇਣਾ ਆ। ਇਹ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਜਿੰਨਾ ਗਾੜਾ ਜਾਂ ਪਤਲਾ ਰੱਖਣਾ, ਉਨਾ ਰੱਖ ਲੈਣਾ ਹੈ। ਤੜਕਾ ਲਗਾਉਣ ਲਈ ਦੋ ਪਿਆਜ਼, ਦੋ ਟਮਾਟਰ, ਅਦਰਕ, ਲਸਣ ਇਹ ਕੱਟ ਲਿਆ ਆ। ਸਾਗ ਨੂੰ ਤੜਕਾ ਲਗਾਉਣ ਲਈ ਅਦਰਕ ਲਸਣ ਥੋੜ੍ਹਾ ਜ਼ਿਆਦਾ ਪੈਂਦਾ ਆ। ਇਹ ਟਮਾਟਰ, ਅਦਰਕ, ਲਸਣ ਅਤੇ ਹਰੀ ਮਿਰਚ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਆ। ਹੁਣ ਗੈਸ 'ਤੇ ਕੜਾਹੀ ਰੱਖਾਂਗੇ। ਦੋ ਚਮਚ ਦੇਸੀ ਘਿਓ ਪਾਉਣਾ ਆ। ਪਿਆਜ਼ ਪਾਉਣੇ ਆ। ਪਿਆਜ਼ ਦਾ ਕਲਰ ਥੋੜ੍ਹਾ ਚੇਂਜ ਹੋ ਗਿਆ ਆ। ਗ੍ਰਾਈਂਡ ਕੀਤਾ ਹੋਇਆ ਲਸਣ ਪਾ ਦੇਣਾ ਆ, ਅਦਰਕ ਪਾ ਦੇਣਾ ਆ। ਇੱਕ ਦੋ ਮਿੰਟ ਇਹਨਾਂ ਨੂੰ ਭੁੰਨਣ 'ਤੇ ਟਮੈਟੋ ਪਿਊਰੀ ਪਾ ਦੇਣੀ ਹੈ। ਨਮਕ ਮਿਰਚ ਆਪਣੇ ਟੇਸਟ ਅਕੋਰਡਿੰਗ ਪਾਉਣਾ ਆ, ਕਿਉਂਕਿ ਸਾਗ ਦੇ ਵਿੱਚ ਵੀ ਨਮਕ ਮਿਰਚ ਪਾਇਆ ਸੀ। ਸਾਗ ਨੂੰ ਟੇਸਟ ਕਰ ਲੈਣਾ ਆ ਅਤੇ ਉਸ ਤੋਂ ਬਾਅਦ ਵਿੱਚ ਇਹ ਪਾਉਣਾ ਨਮਕ ਮਿਰਚ। ਇੱਕ ਛੋਟਾ ਪੀਸ ਗੁੜ ਦਾ ਪਾ ਦੇਣਾ ਆ, ਇਹਦੇ ਨਾਲ ਸਾਗ ਦਾ ਟੇਸਟ ਵੱਧ ਜਾਂਦਾ ਆ। ਇਹ ਟਮਾਟਰ ਹੁਣ ਬਿਲਕੁਲ ਭੁੱਜ ਗਿਆ ਆ। ਹੁਣ ਇਹਦੇ ਵਿੱਚ ਸਾਗ ਪਾ ਦੇਣਾ ਆ। ਸਾਗ ਹੁਣ ਬਣ ਕੇ ਤਿਆਰ ਆ। ਹੁਣ ਮੱਕੀ ਦੀ ਰੋਟੀ ਪਕਾਵਾਂਗੇ। ਇਹ ਮੱਕੀ ਦਾ ਆਟਾ ਲਿਆ ਆ। ਪਾਣੀ ਨੂੰ ਜ਼ਿਆਦਾ ਗਰਮ ਕਰ ਲੈਣਾ ਆ। ਆਟੇ ਦੇ ਵਿੱਚ ਪਾਣੀ ਨੂੰ ਥੋੜ੍ਹਾ ਥੋੜ੍ਹਾ ਮਿਕਸ ਕਰਨਾ ਆ। ਨਾਲ ਨਾਲ ਆਟੇ ਨੂੰ ਇਸ ਤਰ੍ਹਾਂ ਮਲੀ ਜਾਣਾ ਆ। ਆਟੇ ਨੂੰ ਸੌਫਟਲੀ ਨਹੀਂ ਮਲਣਾ, ਇਹਨੂੰ ਹੱਥ ਦੀ ਹਥੇਲੀ ਦੇ ਨਾਲ ਦਬਾ ਕੇ ਮਲਣਾ ਆ। ਆਟੇ ਨੂੰ ਪੰਜ ਸੱਤ ਮਿੰਟ ਮਲਣਾ ਆ। ਪੇੜਾ ਕਰ ਲੈਣਾ ਹੈ। ਪੇੜਾ ਤੁਸੀਂ ਆਪਣੇ ਹਿਸਾਬ ਨਾਲ, ਜਿੱਡੀ ਰੋਟੀ ਪਕਾਉਣੀ ਹੈ, ਛੋਟੀ ਜਾਂ ਵੱਡੀ, ਉਸ ਹਿਸਾਬ ਨਾਲ ਲੈ ਲੈਣਾ ਆ।
ਪੇੜੇ ਨੂੰ ਦੋਨਾਂ ਸਾਈਡਾਂ ਤੇ ਥੋੜ੍ਹਾ ਪਾਣੀ ਲਗਾ ਕੇ ਵਧਾ ਲੈਣਾ ਹੈ। ਉਂਗਲਾਂ ਤੇ ਅੰਗੂਠੇ ਦੇ ਨਾਲ ਰਾਊਂਡ ਸ਼ੇਪ ਦੇ ਵਿੱਚ ਇੱਦਾਂ ਘੁਮਾਉਣਾ ਆ। ਰਾਊਂਡ 'ਚ ਘੁਮਾਉਣ ਦੇ ਨਾਲ ਰੋਟੀ ਫਿਰ ਸਾਈਡਾਂ ਤੋਂ ਨਹੀਂ ਟੁੱਟਦੀ। ਥੱਪ ਥੱਪ ਕਰਦੇ ਹੋਏ ਰੋਟੀ ਨੂੰ ਵਧਾ ਲੈਣਾ ਆ। ਰੋਟੀ ਨੂੰ ਤਵੇ ਤੇ ਪਾਉਣ ਵੇਲੇ ਆਰਾਮ ਦੇ ਨਾਲ ਰੋਟੀ ਨੂੰ ਪਾਉਣਾ ਆ। ਨਾਈਫ ਦੇ ਨਾਲ ਤਵੇ ਦੇ ਨਾਲੋਂ ਇਸ ਤਰ੍ਹਾਂ ਅਲੱਗ ਕਰ ਦੇਣਾ ਆ ਰੋਟੀ ਨੂੰ, ਫਿਰ ਪਲਟਣ ਤੇ ਟੁੱਟਦੀ ਨਹੀਂ ਉਹ। ਰੋਟੀ ਨੂੰ ਉਲਟ ਪੁਲਟ ਕਰਦੇ ਹੋਏ ਪਕਾ ਲੈਣਾ ਆ। ਰੋਟੀ ਨੂੰ ਇਸ ਤਰ੍ਹਾਂ ਹੱਥ ਦੇ ਨਾਲ ਦੇਖ ਲੈਣਾ ਕਿ ਕਿਸੇ ਪਾਸਿਓਂ ਆਟਾ ਕੱਚਾ ਨਾ ਹੋਵੇ। ਸਾਗ ਤੇ ਮੱਕੀ ਦੀ ਰੋਟੀ ਬਣ ਕੇ ਤਿਆਰ ਆ। ਇਹ ਤੁਸੀਂ ਦਹੀਂ ਨਾਲ ਲੈ ਸਕਦੇ ਆ। ਇਹਦੇ ਨਾਲ ਅਦਰਕ ਮਿਰਚ ਦਾ ਅਚਾਰ ਟਰਾਈ ਕਰਿਓ, ਇਹ ਵੀ ਕਾਫੀ ਟੇਸਟੀ ਲੱਗਦਾ ਹੈ।